ਸਭ ਤੋਂ ਪਹਿਲਾਂ ਤਾਂ ਉਸ ਸੱਚੇ ਪਾਤਸ਼ਾਹ ਪ੍ਰਮਾਤਮਾ ਦਾ ਸ਼ੁਕਰਾਨਾ ਜੀ, ਲੱਖ ਲੱਖ ਸ਼ੁਕਰ ਆ ਕਿ ਜਿਹੜੇ ਸਾਡੇ ਸਕੂਲ ਦੇ ਲਈ ਇਹ ਬੜੀ ਵੱਡੀ ਮਾਣਮੱਤੀ ਪ੍ਰਾਪਤੀ ਆ। ਪਹਿਲਾਂ ਵੀ ਸਾਡੇ ਬੱਚੇ ਐਕੈਡੈਮਿਕਸ ਦੇ ਵਿੱਚ ਵੀ ਮੈਰਿਟਸ ਪ੍ਰਾਪਤ ਕਰਦੇ ਰਹਿੰਦੇ ਨੇ ਹਰ ਸਾਲ ਤੇ ਨੈਸ਼ਨਲ, ਈਵਨ ਇੰਟਰਨੈਸ਼ਨਲ ਲੈਵਲ ਤੱਕ ਵੀ ਸਾਡੇ ਬੱਚੇ ਪਹੁੰਚ ਚੁੱਕੇ ਨੇ। ਮੈਨੂੰ ਬੜੀ ਖੁਸ਼ੀ ਆ ਇਸ ਗੱਲ ਦੱਸਦੇ ਹੋਏ ਕਿ ਮੇਰੇ ਹਰੇਕ ਕੰਮ ਦੇ, ਹਰੇਕ ਸਾਡੇ ਡਿਸੀਜਨ ਦੇ ਨਾਲ ਮੈਨੇਜਮੈਂਟ ਦਾ ਬਹੁਤ ਵੱਡਾ ਥਾਪੜਾ ਤੇ ਇਹਨਾਂ ਦੀ ਹੌਸਲਾ ਵਧਾਈ ਰਹਿੰਦੀ ਆ, ਜਿਹਦੇ ਕਰਕੇ ਅਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਦੇ ਲਈ ਤਤਪਰ ਰਹਿੰਦੇ ਹਾਂ। ਮੇਰੇ ਸਟਾਫ ਮੈਂਬਰਸ ਦਾ ਬਹੁਤ ਵੱਡਾ ਯੋਗਦਾਨ ਆ ਜੀ। ਇਹਨਾਂ ਬੱਚਿਆਂ ਦੀ, ਇਹਨਾਂ ਦੇ ਕੋਚ ਸਾਹਿਬਾਨ ਦੀ ਸਖਤ ਮਿਹਨਤ ਦਾ ਨਤੀਜਾ ਕਿ ਅੱਜ ਬੱਚੇ ਨੈਸ਼ਨਲ ਦੇ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਆਏ।
ਸਰ, ਕਿਹੜੇ ਕਿਹੜੇ ਬੱਚੇ ਆ, ਕੀ ਕੀ ਨਾਮ ਉਹਨਾਂ ਦਾ, ਕਿਹੜੀ ਕਿਹੜੀ ਪੋਜੀਸ਼ਨ 'ਚ ਹੋਇਆ?
ਅੰਡਰ 17 ਜਸ਼ਨਦੀਪ ਆ ਜੀ ਲੜਕਾ, ਉਹ ਫੁੱਟਬਾਲ ਖੇਡ ਕੇ ਆਇਆ। ਅੰਡਰ 19 ਦੇ ਵਿੱਚ ਜਤਿੰਦਰ ਸਿੰਘ ਤੇ ਹਰਮਨ ਸਿੰਘ, ਇਹ ਦੋ ਬੱਚੇ ਅੰਡਰ 19 ਫੁੱਟਬਾਲ ਦੇ ਵਿੱਚ ਜੋ ਕਿ ਮਨੀਪੁਰ 'ਚ ਹੋਈਆਂ ਸੀਗੀਆਂ, ਉੱਥੋਂ ਇਹ ਬ੍ਰੌਂਜ਼ ਮੈਡਲ ਲੈ ਕੇ ਆਏ ਨੇ ਜੀ। ਔਰ ਇਹ ਖੁਸ਼ੀ ਦੀ ਗੱਲ ਇਹ ਵੀ ਆ ਕਿ ਇਹ ਦੋ ਬੱਚੇ ਅੰਡਰ 19 ਦੇ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਸਿਰਫ ਇਹ ਦੋ ਬੱਚੇ ਸੀਗੇ ਜਿਹੜੇ ਦੋ ਦੇ ਦੋਏ ਆਪਣੇ ਬੱਚੇ ਸੀਗੇ ਜੀ।
ਤੇ ਸਰ, ਮੈਂ ਪਤਾ ਲੱਗਿਆ ਵੀ ਇਹਨਾਂ ਦੇ ਜਿਹੜੇ ਫਾਦਰ ਨੇ ਉਹ ਵੀ ਐਕਸਪਾਇਰ ਹੋਏ ਨੇ, ਪਰ ਫਿਰ ਵੀ ਮਦਰ ਨੇ ਇੰਨੇ ਐਫਰਟ ਜਾਂ ਸਕੂਲ ਨੇ ਕੀਤੇ ਆ।
ਇਹਦੇ ਵਿੱਚ ਦੇਖੋ, ਸਾਡੀ ਮੈਨੇਜਮੈਂਟ ਦਾ ਬਹੁਤ ਵਧੀਆ, ਜਿੱਥੇ ਬਹੁਤ ਸਾਰੇ ਵਧੀਆ ਫੈਸਲੇ ਨੇ, ਉੱਥੇ ਇੱਕ ਇਹ ਵੀ ਫੈਸਲਾ ਕਿ ਮਦਰਲੈਸ ਜਾਂ ਫਾਦਰਲੈਸ ਜਿਹੜਾ ਬੱਚਾ, ਅਸੀਂ ਉਹਨਾਂ ਦੀ ਫੀਸ ਦੀ ਰਿਬੇਟ ਦਿੰਦੇ ਹਾਂ। ਪਲੱਸ ਜਿਹੜਾ ਬੱਚਾ ਸਟੇਟ ਖੇਡ ਕੇ ਆਵੇ ਉਹਦੇ ਲਈ ਵੱਖਰੇ ਡਿਸਕਾਊਂਟਸ ਨੇ, ਜਿਹੜਾ ਨੈਸ਼ਨਲ ਖੇਡ ਕੇ ਆਵੇ ਉਹਦੇ ਲਈ ਵੱਖਰੇ ਡਿਸਕਾਊਂਟਸ ਨੇ। ਸੋ ਇਹ ਜਿੱਥੇ ਮੈਨੇਜਮੈਂਟ ਦੇ ਧੰਨਵਾਦੀ ਹਾਂ ਅਸੀਂ, ਉੱਥੇ ਇਹਨਾਂ ਬੱਚਿਆਂ ਦੀ ਵੀ ਸਖਤ ਮਿਹਨਤ ਤੇ ਇਹਨਾਂ ਦੋ ਬੱਚਿਆਂ ਦੇ ਫਾਦਰ ਹੈ ਨਹੀਂ, ਉਹਨਾਂ ਦੀਆਂ ਮਦਰਸ ਬਹੁਤ ਜ਼ਿਆਦਾ ਸਪੋਰਟਿਵ ਨੇ ਤੇ ਉਹ ਪੂਰੇ ਤਿੰਨਾਂ ਦੇ ਤਿੰਨੇ ਪੇਰੈਂਟਸ ਚਾਹੁੰਦੇ ਨੇ ਕਿ ਸਾਡੇ ਬੱਚੇ ਸਪੋਰਟਸ ਦੇ ਵਿੱਚ ਅੱਗੇ ਜਾਣ।
ਮੈਂ ਅਮਰਿੰਦਰ ਸਿੰਘ ਲਿਬੜਾ, ਪ੍ਰਧਾਨ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਐਜੂਕੇਸ਼ਨਲ ਟਰਸਟ।
ਸਰ, ਅੱਜ ਜਿਹੜਾ ਬੱਚਿਆਂ ਨੇ ਮੈਡਲ ਲੈ ਕੇ ਆਂਦੇ ਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ, ਸਾਡੇ ਲਈ ਬਹੁਤ ਮਾਣ ਦੀ ਗੱਲ ਆ ਕਿ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਮੰਜੀ ਸਾਹਿਬ ਕੋਟਾਂ ਦੇ ਬੱਚੇ ਨੈਸ਼ਨਲ ਖੇਡ ਕੇ ਆਏ ਨੇ। ਅੰਡਰ 19 ਵੀ ਖੇਡੇ ਤੇ ਅੰਡਰ 17 ਵੀ ਖੇਡੇ। ਇਸ ਮੌਕੇ ਦੇ ਉੱਤੇ ਮੈਂ ਮੁਬਾਰਕਬਾਦ ਦਿੰਦਾ ਪ੍ਰਿੰਸੀਪਲ ਸਾਹਿਬ ਸਰਦਾਰ ਗੁਰਦੀਪ ਸਿੰਘ, ਉਹਨਾਂ ਦੀ ਸਮੁੱਚੀ ਟੀਮ, ਡੀਪੀ ਸਾਹਿਬ ਤੇ ਵਿਸ਼ੇਸ਼ ਤੌਰ ਤੇ ਤਿੰਨੋਂ ਬੱਚਿਆਂ ਦੇ ਪੇਰੈਂਟਸ ਨੂੰ। ਦੋ ਬੱਚਿਆਂ ਦੇ ਅਨਫੋਰਚੂਨੇਟਲੀ ਫਾਦਰ ਨਹੀਂ ਹਨਗੇ, ਉਹਨਾਂ ਦੀਆਂ ਮਾਵਾਂ ਉਹਨਾਂ ਦੇ ਖਿਆਲ ਰੱਖਦੀਆਂ ਨੇ ਔਰ ਬਹੁਤ ਸੁਚੱਜੇ ਤਰੀਕੇ ਨਾਲ ਬੱਚਿਆਂ ਦਾ ਪਾਲਣਾ ਕੀਤੀ। ਔਰ ਦੇਖੋ, ਇੰਨੀ ਮੁਸ਼ਕਲਾਂ ਦੇ ਬਾਵਜੂਦ ਨੈਸ਼ਨਲ ਦੇ ਵਿੱਚ ਪੰਜਾਬ ਨੂੰ ਰੈਪਰੈਜ਼ੈਂਟ ਕਰਕੇ ਆਏ ਨੇ।
ਸਰ, ਜਿਵੇਂ ਅੱਜ ਕੱਲ੍ਹ ਦੀ ਜਿਹੜੀ ਜਵਾਨੀ ਉਹ ਨਸ਼ਿਆਂ 'ਚ ਡੁੱਬਦੀ ਜਾਂਦੀ ਹੈ, ਕੀ ਅਪੀਲ ਕਰੋਗੇ ਬੱਚਿਆਂ ਨੂੰ ਜਿਹੜੇ ਆਉਂਦੇ ਨੇ?
ਦੇਖੋ, ਇੰਨੀ ਮੁਸ਼ਕਲਾਂ ਦੇ ਬਾਵਜੂਦ ਇਹ ਬੱਚੇ ਰੋਲ ਮਾਡਲ ਨੇ ਪੰਜਾਬ ਦੇ ਵਿੱਚ। ਜਿਵੇਂ ਅੱਜ ਦੀ ਡੇਟ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਰਿਹਾ, ਉਹਨੂੰ ਇੱਕ ਕਿਸਮ ਨਾਲ ਠੱਲ੍ਹ ਲਾਉਣ ਦੀ ਇਹ ਕੋਸ਼ਿਸ਼ ਆ ਬੱਚਿਆਂ ਨੂੰ ਜਿਹੜਾ ਸਪੋਰਟਸ ਦੇ ਵਿੱਚ ਐਕਸੈਲ ਕਰ ਰਹੇ ਨੇ। ਇਹ ਬਹੁਤ ਵਧੀਆ ਉਪਰਾਲਾ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਡਾਕਟਰ ਗੁਰਮੋਹਨ ਸਿੰਘ ਵਾਲੀਆ।
ਤੇ ਸਰ, ਤੁਹਾਡੇ ਅੱਜ ਸਕੂਲ ਦੇ ਜਿਹੜੇ ਬੱਚੇ ਆ, ਉਹ ਗੋਲਡ ਮੈਡਲ ਜਿੱਤ ਕੇ ਆਏ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਖੇਡਾਂ ਜ਼ਿੰਦਗੀ ਦਾ ਇੱਕ ਬਹੁਤ ਮਹੱਤਵਪੂਰਨ ਪਾਰਟ ਨੇ ਔਰ ਖਾਸ ਕਰਕੇ ਜਦੋਂ ਵਿਦਿਆਰਥੀ ਜੀਵਨ ਹੁੰਦਾ ਹੈ, ਉਹਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਖੇਡਾਂ ਜਿਹੜੀਆਂ ਨੇ, ਉਹ ਇੱਕ ਜ਼ਰੂਰੀ ਉਹਨਾਂ ਦੀ ਪਰਸਨੈਲਿਟੀ ਦੇ ਵਿਕਾਸ ਵਾਸਤੇ ਉਹਦਾ ਹਿੱਸਾ ਬਣਦੀਆਂ ਨੇ। ਅਤੇ ਇਸ ਤੋਂ ਇਲਾਵਾ ਜਦੋਂ ਬੱਚੇ ਸਕੂਲ ਜਾਂ ਕਾਲਜ ਹੁੰਦੇ ਨੇ, ਉਹਨਾਂ ਦੇ ਵਿੱਚ ਲੀਡਰਸ਼ਿਪ ਕੁਆਲਿਟੀ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਤਾਲਮੇਲ ਅਤੇ ਖੇਡਾਂ ਵਿੱਚ ਲੂਜ਼ ਕਰਨਾ, ਜਿੱਤਣਾ, ਇਹ ਸਭ ਕੁਝ ਬੱਚੇ ਖੇਡ ਦੇ ਮੈਦਾਨ 'ਚੋਂ ਸਿੱਖਦੇ ਨੇ। ਹੁਣ ਅੱਜ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ Senior Secondary Public School Manji Sahib ਕੋਟਾਂ ਦੇ ਵਿਦਿਆਰਥੀ ਨੈਸ਼ਨਲ ਦੇ ਵਿੱਚ ਪਾਰਟੀਸਪੇਟ ਕਰਕੇ ਆਏ ਨੇ, ਪੰਜਾਬ ਵੱਲੋਂ ਨੁਮਾਇੰਦਗੀ ਕੀਤੀ ਹੈ ਅਤੇ ਟਰੱਸਟ ਵੱਲੋਂ ਪ੍ਰਧਾਨ ਜੀ ਨੇ ਸਕੂਲ ਦੇ ਪ੍ਰਿੰਸੀਪਲ ਸਰਦਾਰ ਗੁਰਦੀਪ ਸਿੰਘ ਅਤੇ ਬੱਚਿਆਂ ਨੂੰ ਮੁਬਾਰਕਬਾਦ ਦਿੱਤੀ ਹੈ ਔਰ ਇਹ ਸਕੂਲ ਦੀ ਇੱਕ ਬਹੁਤ ਸ਼ਲਾਘਾਯੋਗ ਪ੍ਰਾਪਤੀ ਹੈ। ਅੱਗੇ ਵੀ ਸਕੂਲ ਜਿਹੜਾ ਹੈ, ਸਾਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਹ ਸਕੂਲ ਦੀਆਂ ਖੇਡਾਂ ਦੇ ਖੇਤਰ ਵਿੱਚ ਬਹੁਤ ਹੀ ਮਾਣਯੋਗ ਪ੍ਰਾਪਤੀਆਂ ਨੇ। ਇਹਦੇ ਵਾਸਤੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਅਤੇ ਸਟਾਫ ਅਤੇ ਬੱਚੇ ਜਿਹੜੇ ਨੇ, ਉਹ ਵਧਾਈ ਦੇ ਪਾਤਰ ਨੇ।
ਮੇਰਾ ਨਾਮ ਜਤਿੰਦਰ ਸਿੰਘ ਜੀ। ਮੈਂ ਅੰਡਰ 19 ਫੁੱਟਬਾਲ ਖੇਡ ਕੇ ਆਇਆ ਜੀ ਇੰਪਾਲ ਦੇ ਵਿੱਚ, ਮਨੀਪੁਰ ਦੇ ਵਿੱਚ।
ਕਿਹੜਾ ਸਕੂਲ ਹੈ ਤੁਹਾਡਾ?
ਮੇਰਾ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ, ਮੰਜੀ ਸਾਹਿਬ ਕੋਟਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗੇਮ ਕਰਦਿਆਂ ਨੂੰ?
ਮੈਂ ਜੀ ਫਸਟ ਕਲਾਸ ਤੋਂ ਗੇਮ ਕਰਦਾ।
ਕੀ ਕਹਿਣਾ ਚਾਹੋਗੇ, ਜਿਹੜੇ ਅੱਜ ਦੇ ਨਵੇਂ ਮੁੰਡੇ ਆ, ਉਹਨਾਂ ਨੂੰ ਗੇਮ ਬਾਰੇ ਕੀ ਕਹਿਣਾ ਚਾਹੋਗੇ?
ਵੀ ਵੱਧ ਤੋਂ ਵੱਧ ਗੇਮ ਨਾਲ ਜੁੜੋ ਅਤੇ ਵੱਧ ਤੋਂ ਵੱਧ ਕਿਸੇ ਚੰਗੇ ਸਕੂਲ ਨਾਲ ਜੁੜੋ ਜਿਹੜਾ ਤੁਹਾਨੂੰ ਸਪੋਰਟ ਕਰੇ।
ਕਿੰਨੇ ਬੱਚੇ ਹੋ ਤੁਸੀਂ?
ਅਸੀਂ ਤਿੰਨ ਬੱਚੇ ਹਾਂ ਜੀ ਹੁਣ ਜਿਹੜੇ ਨੈਸ਼ਨਲਸ ਵਿੱਚ ਸਿਲੈਕਟ ਹੋਏ ਸੀ ਪੰਜਾਬ ਦੀ ਟੀਮ ਲਈ।
ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਤੁਸੀਂ ਦੋਨੋਂ?
ਹਾਂਜੀ, ਲੁਧਿਆਣੇ ਦੇ ਵਿੱਚ ਤਿੰਨੇ ਹੀ ਆ ਸਿਰਫ ਹੀ, ਜੋ ਤਿੰਨੇ ਨੈਸ਼ਨਲ ਖੇਡੇ ਹੋਏ ਆ ਇਸ ਸੀਜ਼ਨ, ਤਿੰਨੇ ਤਿੰਨੇ ਆ ਜੀ ਅਸੀਂ ਪੂਰੇ ਲੁਧਿਆਣੇ 'ਚੋਂ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਮਿਹਨਤ ਕਰਨੀ ਪੈਂਦੀ, ਦੋ ਟਾਈਮ ਮਿਹਨਤ ਕਰਨੀ ਪੈਂਦੀ ਹੈ। ਅਸੀਂ ਖੰਨੇ ਜਾਂਦੇ ਸੀਗੇ ਸਵੇਰੇ ਹੀ ਅਤੇ ਫੁੱਟਬਾਲ ਸੈਂਟਰ ਖੰਨਾ ਨਾਲ ਜੁੜੇ ਹੋਏ ਹਾਂ ਜੀ ਅਸੀਂ। ਸਵੇਰੇ ਵੀ ਜਾਂਦੇ ਸੀਗੇ, ਸ਼ਾਮ ਵੀ ਜਾਂਦੇ ਅਤੇ ਸਕੂਲ ਦੇ ਟਾਈਮ ਡੀਪੀ ਸਰ ਪ੍ਰੈਕਟਿਸ ਕਰਾਉਂਦੇ ਸੀ।
ਫਿਰ ਪੜ੍ਹਾਈ ਕਿਵੇਂ ਕਰਦੇ ਸੀ?
ਪੜ੍ਹਾਈ ਦੇ ਜਿਵੇਂ ਪੀਰੀਅਡਸ ਹੁੰਦੇ ਨੇ ਜੀ, ਜਿਵੇਂ ਗੇਮ ਪੀਰੀਅਡ ਆ ਗਿਆ ਵਿੱਚ, ਉਹ ਹੋ ਗਿਆ, ਪੰਜ ਪੀਰੀਅਡ ਲੱਗਦੇ ਸੀ ਪਹਿਲਾਂ, ਉਹ ਤੋਂ ਬਾਅਦ 'ਚ ਫਰੀ ਪੀਰੀਅਡ ਹੋ ਗਿਆ, ਫਰੀ ਪੀਰੀਅਡ 'ਚ ਪ੍ਰੈਕਟਿਸ ਐਵੇਂ ਹੁੰਦੀ।
ਪੜ੍ਹਾਈ ਦੇ ਨਾਲ ਨਾਲ ਗੇਮ ਵੀ ਕਰਦੇ ਆ?
ਪੜ੍ਹਾਈ ਦੇ ਨਾਲ ਨਾਲ ਗੇਮ ਵੀ ਕਰਦੇ ਹਾਂ। ਸਭ ਤੋਂ ਵੱਧ ਸਪੋਰਟ ਜੀ ਸਕੂਲ ਦੀ ਰਹੀ ਆ ਅਤੇ ਸਾਡੇ ਕੋਚ ਸਾਹਿਬ ਦੀ ਰਹੀ ਹੈ ਜੀ, ਡੀਪੀ ਸਰ ਦੀ ਰਹੀ ਆ। ਜੇ ਅੱਜ ਆਹ ਸਕੂਲ ਨਾ ਹੁੰਦਾ ਤਾਂ ਅਸੀਂ ਆਹ ਮੁਕਾਮ 'ਤੇ ਨਹੀਂ ਪਹੁੰਚ ਸਕਦੇ ਸੀ।